ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸੁਤੰਤਰਤਾ ਦਿਵਸ ਦੀਆਂ ਤਿਆਰੀਆਂ ਦੇ ਮੱਦੇਨਜ਼ਰ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਐਸਐਸਪੀ ਸ਼ੁਭਮ ਅਗਰਵਾਲ ਖੁਦ ਮੈਦਾਨ ਵਿੱਚ ਉਤਰੇ। ਇਸ ਮੌਕੇ ਡੇਢ ਸੌ ਦੇ ਕਰੀਬ ਪੁਲਿਸ ਦੇ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੇ ਹਿੱਸਾ ਲਿਆ। ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਇਲਾਕੇ ਵਿੱਚ ਅਮਨ ਅਮਾਨ ਬਰਕਰਾਰ ਰੱਖਣ ਅਤੇ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਦੇ ਲਈ ਫਲੈਗ ਮਾਰਚ ਕੱਢਿਆ ਗਿਆ। ਇਹ ਮਾਰਚ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਸ਼ੁਰੂ ਹੋ ਕੇ ਮੁੱਖ ਬਾਜ਼ਾਰਾਂ ਤੇ ਵੱਖ-ਵੱਖ ਰਿਹਾਇਸ਼ੀ ਇਲਾਕਿਆਂ ਵਿੱਚੋਂ ਲੰਘਿਆ। ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਇਹ ਫਲੈਗ ਮਾਰਚ ਪੰਦਰਾਂ ਅਗਸਤ ਨੂੰ ਹੋਣ ਵਾਲੇ ਸਮਾਗਮਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਕੱਢਿਆ ਗਿਆ ਹੈ। ਇਸ ਦਾ ਮੁੱਖ ਮਕਸਦ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਰੋਕਣਾ ਅਤੇ ਲੋਕਾਂ ਨੂੰ ਸੁਤੰਤਰਤਾ ਦਿਵਸ ਦੇ ਜਸ਼ਨ ਵਿੱਚ ਬੇਖੌਫ ਹੋ ਕੇ ਹਿੱਸਾ ਲੈਣ ਲਈ ਉਤਸ਼ਾਹਿਤ ਕਰਨਾ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸ਼ਹਿਰ ਦੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਵਾਧੂ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਅਤੇ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਕਿਸੇ ਵੀ ਸ਼ੱਕੀ ਵਸਤੂ ਜਾਂ ਸ਼ੱਕੀ ਵਿਅਕਤੀ ਦੀ ਖਬਰ ਮਿਲੇ ਤਾਂ ਪੁਲਿਸ ਨੂੰ ਇਸ ਦੇ ਸਬੰਧ ਵਿੱਚ ਸੂਚਨਾ ਦਿੱਤੀ ਜਾਵੇ। ਐਸਐਸਪੀ ਸ਼ੁਭਮ ਅਗਰਵਾਲ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਸਮਾਜ ਵਿਰੋਧੀ ਹੈ, ਦੇਸ਼ ਵਿਰੋਧੀ ਜਿਹੜੀ ਇਸ ਤਰੀਕੇ ਦੀ ਤਾਕਤ ਹੁੰਦੀ ਹੈ, ਉਹ ਐਕਟਿਵ ਹੋ ਜਾਂਦੀ ਹੈ ਤੇ ਉਹ ਕਿਤੇ ਨਾ ਕਿਤੇ ਇਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੀ ਹੈ। ਇਨ ਸਾਰੀ ਗੱਲਾਂ ਨੂੰ ਦੇਖਦੇ ਹੋਏ ਤੇ ਇਹਦੇ ਨਾਲ ਨਾਲ ਸਾਡੇ ਜ਼ਿਲ੍ਹੇ ਦੇ ਵਿੱਚ ਇਹਨੂੰ ਪ੍ਰੋਪਰ ਜਿੱਦਾਂ ਕ੍ਰਾਈਮ ਫ੍ਰੀ ਚੱਲ ਰਿਹਾ ਹੈ, ਪਿਛਲੇ ਕਾਫੀ ਸਮਾਂ ਤੋਂ ਪੀਸਫੁਲ ਚੱਲ ਰਿਹਾ ਹੈ, ਉਸ ਤਰੀਕੇ ਨਾਲ ਹੀ ਇਹਨੂੰ ਬਰਕਰਾਰ ਰੱਖਦੇ ਹੋਏ ਸਾਡੀ ਜਿਹੜੀ ਪੁਲਿਸ ਫੋਰਸ ਹੈ ਉਹ ਮੁਸਤੈਦੀ ਨਾਲ ਤੈਨਾਤ ਹੈ, ਕਾਇਮ ਹੈ ਆਪਣੇ ਇਲਾਕੇ ਦੇ ਵਿੱਚ। ਨਾਕਾਬੰਦੀ ਤੇ ਕਿਲਾਬੰਦੀ ਪੂਰੇ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਅਸੀਂ ਕੀਤੀ ਹੋਈ ਹੈ, ਜਿਹਦੇ ਵਿੱਚ ਚਾਰੋਂ ਜਿਹੜੇ ਪਾਸੋਂ ਜਿਹੜੇ ਐਕਸੈਸ ਰੋਡਸ ਹੈਗੇ ਆ, ਜਿਹੜੇ ਜ਼ਿਲ੍ਹੇ ਨੂੰ ਲੀਡ ਕਰਦੇ ਆ, ਉਹ ਸਾਰਿਆਂ ਤੇ ਲਗਾਤਾਰ ਚੌਵੀ ਸੱਤ ਨਾਕਾਬੰਦੀ ਚੱਲ ਰਹੀ ਹੈ। ਜਿਹੜੇ ਇੰਪੋਰਟੈਂਟ ਪਬਲਿਕ ਪਲੇਸਿਸ ਹੈ, ਜਿਵੇਂ ਕਿ ਬੱਸ ਸਟੈਂਡ, ਰੇਲਵੇ ਸਟੇਸ਼ਨ, ਹੋਰ ਜਿਹੜੇ ਭੀੜੇ ਆ ਜਿਹੜੀ ਸੜਕਾਂ ਨੇ ਜਾਂ ਗਲੀਆਂ ਨੇ ਜਾਂ ਮੇਨ ਜਿਹੜੇ ਸਾਡੇ ਬਾਜ਼ਾਰ ਨੇ, ਸਾਰੇ ਤੇ ਹੀ ਸਾਡੀ ਜਿਹੜੀ ਟੀਮ ਹੈ ਲਗਾਤਾਰ ਉਹਨਾਂ ਦੀ ਚੈਕਿੰਗ ਕਰ ਰਹੀ ਹੈ ਤੇ ਮੁਸਤੈਦੀ ਨਾਲ ਉਸ 'ਤੇ ਅਸੀਂ ਆਪਣੀ ਡਿਊਟੀਆਂ ਕਰ ਰਹੇ ਹਾਂ। ਉਸੀ ਲੜੀ ਦੇ ਵਿੱਚ ਅੱਜ ਅਸੀਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਫਲੈਗ ਮਾਰਚ ਤੇ followed by a foot march ਉਹ ਅਸੀਂ ਕਰ ਰਹੇ ਹਾਂ ਤੇ ਇਹਦੇ ਵਿੱਚ ਕਰੀਬ ਡੇਢ ਸੌ ਦੇ ਕਰੀਬ ਜਿਹੜੇ ਸਾਡੇ ਮੁਲਾਜ਼ਮ ਹੈ ਉਹ ਪਾਰਟਿਸਿਪੇਟ ਕਰ ਰਹੇ ਹੈ ਤੇ ਐਸ ਪੀ ਡੀ ਸਾਹਿਬ ਇਹਨੂੰ ਪੂਰੇ ਇਸ ਨੂੰ ਨਿਗਰਾਨੀ ਨੂੰ ਲੀਡ ਕਰ ਰਹੇ ਹੈ ਤੇ ਅਸੀਂ ਆਪ ਇਹਦੇ ਵਿੱਚ ਅੱਗੇ ਤੋਂ leading from the front participate ਕਰ ਰਹੇ ਹਾਂ। ਤੇ ਇਹ ਸਾਰੀ ਗੱਲਾਂ ਤੋਂ ਮੇਰੀ ਲੋਕਾਂ ਨੂੰ ਸਿਰਫ ਇਹੀ ਅਪੀਲ ਹੈ ਕਿ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਐਂਟੀ ਸੋਸ਼ਲ ਜਾਂ ਐਂਟੀ ਨੈਸ਼ਨਲ ਐਕਟੀਵਿਟੀ ਦੇ ਬਾਰੇ ਜਾਂ ਜਿੱਦਾਂ ਸਰਕਾਰ ਦਾ ਚੱਲ ਰਿਹਾ ਹੈ ਮੁਹਿੰਮ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ, ਉਹਦੇ ਉਸ ਨੂੰ ਲੈ ਕੇ ਤੁਹਾਡੇ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਮਿਲਦੀ ਹੈ, ਤੁਸੀਂ ਪੁਲਿਸ ਕੰਟਰੋਲ ਰੂਮ ਜਿਹਦੇ ਵਿੱਚ ਇੱਕ ਸੌ ਬਾਰਾਂ ਨੰਬਰ ਤੇ ਟੋਲ ਫ੍ਰੀ ਨੰਬਰ ਹੈ, ਉਹਦੇ ਤੁਸੀਂ ਆਪਣੀ ਗੱਲ ਕਹਿ ਸਕਦੇ ਹੋ। ਉਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ, ਉਹਦੇ ਵਿੱਚ ਤੁਸੀਂ ਆਪਣੀ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਦੇ ਸਕਦੇ ਹੋ, ਜਾਂ ਡਾਇਰੈਕਟਲੀ ਵੀ ਕਿਸੇ ਵੀ ਸਾਡੇ ਅਫਸਰ ਕੋਲ ਜਾਂ ਮੁਲਾਜ਼ਮ ਕੋਲ ਆ ਕੇ, ਸਾਡੇ ਜਿਹੜੇ ਮਹਿਕਮੇ ਦੇ ਕਿਸੇ ਵੀ ਪੁਲਿਸ ਅਫਸਰ ਕੋਲ ਆ ਕੇ ਤੁਸੀਂ ਆਪਣੀ ਗੱਲ ਕਰ ਸਕਦੇ ਹੋ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਉਸ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਧੰਨਵਾਦ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸੁਤੰਤਰਤਾ ਦਿਵਸ ਦੀਆਂ ਤਿਆਰੀਆਂ ਦੇ ਮੱਦੇਨਜ਼ਰ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਐਸਐਸਪੀ ਸ਼ੁਭਮ ਅਗਰਵਾਲ ਖੁਦ ਮੈਦਾਨ ਵਿੱਚ ਉਤਰੇ। ਇਸ ਮੌਕੇ ਡੇਢ ਸੌ ਦੇ ਕਰੀਬ ਪੁਲਿਸ ਦੇ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੇ ਹਿੱਸਾ ਲਿਆ। ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਇਲਾਕੇ ਵਿੱਚ ਅਮਨ ਅਮਾਨ ਬਰਕਰਾਰ ਰੱਖਣ ਅਤੇ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਦੇ ਲਈ ਫਲੈਗ ਮਾਰਚ ਕੱਢਿਆ ਗਿਆ ਹੈ। ਇਹ ਮਾਰਚ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਸ਼ੁਰੂ ਹੋ ਕੇ ਮੁੱਖ ਬਾਜ਼ਾਰਾਂ ਤੇ ਵੱਖ-ਵੱਖ ਰਿਹਾਇਸ਼ੀ ਇਲਾਕਿਆਂ ਵਿੱਚੋਂ ਲੰਘਿਆ। ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਇਹ ਫਲੈਗ ਮਾਰਚ ਪੰਦਰਾਂ ਅਗਸਤ ਨੂੰ ਹੋਣ ਵਾਲੇ ਸਮਾਗਮਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਕੱਢਿਆ ਗਿਆ ਹੈ। ਇਸ ਦਾ ਮੁੱਖ ਮਕਸਦ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਰੋਕਣਾ ਅਤੇ ਲੋਕਾਂ ਨੂੰ ਸੁਤੰਤਰਤਾ ਦਿਵਸ ਦੇ ਜਸ਼ਨ ਵਿੱਚ ਬੇਖੌਫ ਹੋ ਕੇ ਹਿੱਸਾ ਲੈਣ ਲਈ ਉਤਸ਼ਾਹਿਤ ਕਰਨਾ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸ਼ਹਿਰ ਦੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਵਾਧੂ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਅਤੇ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਕਿਸੇ ਵੀ ਸ਼ੱਕੀ ਵਸਤੂ ਜਾਂ ਸ਼ੱਕੀ ਵਿਅਕਤੀ ਦੀ ਖਬਰ ਮਿਲੇ ਤਾਂ ਪੁਲਿਸ ਨੂੰ ਇਸ ਦੇ ਸਬੰਧ ਵਿੱਚ ਸੂਚਨਾ ਦਿੱਤੀ ਜਾਵੇ। ਐਸਐਸਪੀ ਸ਼ੁਭਮ ਅਗਰਵਾਲ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਸਮਾਜ ਵਿਰੋਧੀ ਜਾਂ ਦੇਸ਼ ਵਿਰੋਧੀ ਜਿਹੜੀ ਇਸ ਤਰੀਕੇ ਦੀ ਤਾਕਤ ਹੁੰਦੀ ਹੈ, ਉਹ ਐਕਟਿਵ ਹੋ ਜਾਂਦੀ ਹੈ ਤੇ ਉਹ ਕਿਤੇ ਨਾ ਕਿਤੇ ਇਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੀ ਹੈ। ਇਨ ਸਾਰੀ ਗੱਲਾਂ ਨੂੰ ਦੇਖਦੇ ਹੋਏ ਤੇ ਇਹਦੇ ਨਾਲ ਨਾਲ ਸਾਡੇ ਜ਼ਿਲ੍ਹੇ ਦੇ ਵਿੱਚ ਇਹਨੂੰ ਪ੍ਰੋਪਰ ਜਿੱਦਾਂ ਕ੍ਰਾਈਮ ਫ੍ਰੀ ਚੱਲ ਰਿਹਾ ਹੈ, ਪਿਛਲੇ ਕਾਫੀ ਸਮਾਂ ਤੋਂ ਪੀਸਫੁਲ ਚੱਲ ਰਿਹਾ ਹੈ, ਉਸ ਤਰੀਕੇ ਨਾਲ ਹੀ ਇਹਨੂੰ ਬਰਕਰਾਰ ਰੱਖਦੇ ਹੋਏ ਸਾਡੀ ਜਿਹੜੀ ਪੁਲਿਸ ਫੋਰਸ ਹੈ, ਉਹ ਮੁਸਤੈਦੀ ਨਾਲ ਤੈਨਾਤ ਹੈ, ਕਾਇਮ ਹੈ ਆਪਣੇ ਇਲਾਕੇ ਦੇ ਵਿੱਚ। ਨਾਕਾਬੰਦੀ ਤੇ ਕਿਲਾਬੰਦੀ ਪੂਰੇ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਅਸੀਂ ਕੀਤੀ ਹੋਈ ਹੈ, ਜਿਹਦੇ ਵਿੱਚ ਚਾਰੋਂ ਜਿਹੜੇ ਪਾਸੋਂ ਜਿਹੜੇ ਐਕਸੈਸ ਰੋਡਸ ਹੈਗੇ ਆ, ਜਿਹੜੇ ਜ਼ਿਲ੍ਹੇ ਨੂੰ ਲੀਡ ਕਰਦੇ ਆ, ਉਹ ਸਾਰਿਆਂ ਤੇ ਲਗਾਤਾਰ ਚੌਵੀ ਸੱਤ ਨਾਕਾਬੰਦੀ ਚੱਲ ਰਹੀ ਹੈ। ਜਿਹੜੇ ਇੰਪੋਰਟੈਂਟ ਪਬਲਿਕ ਪਲੇਸਿਸ ਹੈ, ਜਿਵੇਂ ਕਿ ਬੱਸ ਸਟੈਂਡ, ਰੇਲਵੇ ਸਟੇਸ਼ਨ, ਹੋਰ ਜਿਹੜੇ ਭੀੜੇ ਆ ਜਿਹੜੀ ਸੜਕਾਂ ਨੇ ਜਾਂ ਗਲੀਆਂ ਨੇ ਜਾਂ ਮੇਨ ਜਿਹੜੇ ਸਾਡੇ ਬਾਜ਼ਾਰ ਨੇ, ਸਾਰੇ ਤੇ ਹੀ ਸਾਡੀ ਜਿਹੜੀ ਟੀਮ ਹੈ ਲਗਾਤਾਰ ਉਹਨਾਂ ਦੀ ਚੈਕਿੰਗ ਕਰ ਰਹੀ ਹੈ ਤੇ ਮੁਸਤੈਦੀ ਨਾਲ ਉਸ 'ਤੇ ਅਸੀਂ ਆਪਣੀ ਡਿਊਟੀਆਂ ਕਰ ਰਹੇ ਹਾਂ। ਉਸੀ ਲੜੀ ਦੇ ਵਿੱਚ ਅੱਜ ਅਸੀਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਫਲੈਗ ਮਾਰਚ ਤੇ ਫੋਲੋਡ ਬਾਈ ਅ ਫੁੱਟ ਮਾਰਚ ਉਹ ਅਸੀਂ ਕਰ ਰਹੇ ਹਾਂ ਤੇ ਇਹਦੇ ਵਿੱਚ ਕਰੀਬ ਡੇਢ ਸੌ ਦੇ ਕਰੀਬ ਜਿਹੜੇ ਸਾਡੇ ਮੁਲਾਜ਼ਮ ਹੈ, ਉਹ ਪਾਰਟਿਸਿਪੇਟ ਕਰ ਰਹੇ ਹੈ ਤੇ ਐਸ ਪੀ ਡੀ ਸਾਹਿਬ ਇਹਨੂੰ ਪੂਰੇ ਇਸ ਨੂੰ ਨਿਗਰਾਨੀ ਨੂੰ ਲੀਡ ਕਰ ਰਹੇ ਹੈ ਤੇ ਅਸੀਂ ਆਪ ਇਹਦੇ ਵਿੱਚ ਅੱਗੇ ਤੋਂ leading from the front participate ਕਰ ਰਹੇ ਹਾਂ। ਤੇ ਇਹ ਸਾਰੀ ਗੱਲਾਂ ਤੋਂ ਮੇਰੀ ਲੋਕਾਂ ਨੂੰ ਸਿਰਫ ਇਹੀ ਅਪੀਲ ਹੈ ਕਿ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਐਂਟੀ ਸੋਸ਼ਲ ਜਾਂ ਐਂਟੀ ਨੈਸ਼ਨਲ ਐਕਟੀਵਿਟੀ ਦੇ ਬਾਰੇ ਜਾਂ ਜਿੱਦਾਂ ਸਰਕਾਰ ਦਾ ਚੱਲ ਰਿਹਾ ਹੈ ਮੁਹਿੰਮ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ, ਉਹਦੇ ਉਸ ਨੂੰ ਲੈ ਕੇ ਤੁਹਾਡੇ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਮਿਲਦੀ ਹੈ, ਤੁਸੀਂ ਪੁਲਿ- ਪੁਲਿਸ ਕੰਟਰੋਲ ਰੂਮ, ਜਿਹਦੇ ਵਿੱਚ ਇੱਕ ਸੌ ਬਾਰਾਂ ਨੰਬਰ ਤੇ ਟੋਲ ਫ੍ਰੀ ਨੰਬਰ ਹੈ, ਉਹਦੇ ਤੁਸੀਂ ਆਪਣੀ ਗੱਲ ਕਹਿ ਸਕਦੇ ਹੋ। ਉਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ, ਉਹਦੇ ਵਿੱਚ ਤੁਸੀਂ ਆਪਣੀ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਦੇ ਸਕਦੇ ਹੋ, ਜਾਂ ਡਾਇਰੈਕਟਲੀ ਵੀ ਕਿਸੇ ਵੀ ਅ, ਸਾਡੇ ਅਫਸਰ ਕੋਲ ਜਾਂ ਮੁਲਾਜ਼ਮ ਕੋਲ ਆ ਕੇ, ਸਾਡੇ ਜਿਹੜੇ ਮਹਿਕਮੇ ਦੇ ਕਿਸੇ ਵੀ ਪੁਲਿਸ ਅਫਸਰ ਕੋਲ ਆ ਕੇ ਤੁਸੀਂ ਆਪਣੀ ਗੱਲ ਕਰ ਸਕਦੇ ਹੋ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਧੰਨਵਾਦ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਸੁਤੰਤਰਤਾ ਦਿਵਸ ਦੀਆਂ ਤਿਆਰੀਆਂ ਦੇ ਮੱਦੇਨਜ਼ਰ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਐਸਐਸਪੀ ਸ਼ੁਭਮ ਅਗਰਵਾਲ ਖੁਦ ਮੈਦਾਨ ਵਿੱਚ ਉਤਰੇ। ਇਸ ਮੌਕੇ ਡੇਢ ਸੌ ਦੇ ਕਰੀਬ ਪੁਲਿਸ ਦੇ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੇ ਹਿੱਸਾ ਲਿਆ। ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਇਲਾਕੇ ਵਿੱਚ ਅਮਨ ਅਮਾਨ ਬਰਕਰਾਰ ਰੱਖਣ ਅਤੇ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਦੇ ਲਈ ਫਲੈਗ ਮਾਰਚ ਕੱਢਿਆ ਗਿਆ ਹੈ। ਇਹ ਮਾਰਚ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਸ਼ੁਰੂ ਹੋ ਕੇ ਮੁੱਖ ਬਾਜ਼ਾਰਾਂ ਤੇ ਵੱਖ-ਵੱਖ ਰਿਹਾਇਸ਼ੀ ਇਲਾਕਿਆਂ ਵਿੱਚੋਂ ਲੰਘਿਆ। ਐਸਐਸਪੀ ਸ਼ੁਭਮ ਅਗਰਵਾਲ ਨੇ ਕਿਹਾ ਕਿ ਇਹ ਫਲੈਗ ਮਾਰਚ ਪੰਦਰਾਂ ਅਗਸਤ ਨੂੰ ਹੋਣ ਵਾਲੇ ਸਮਾਗਮਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਕੱਢਿਆ ਗਿਆ ਹੈ। ਇਸ ਦਾ ਮੁੱਖ ਮਕਸਦ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨੂੰ ਰੋਕਣਾ ਅਤੇ ਲੋਕਾਂ ਨੂੰ ਸੁਤੰਤਰਤਾ ਦਿਵਸ ਦੇ ਜਸ਼ਨ ਵਿੱਚ ਬੇਖੌਫ ਹੋ ਕੇ ਹਿੱਸਾ ਲੈਣ ਲਈ ਉਤਸ਼ਾਹਿਤ ਕਰਨਾ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸ਼ਹਿਰ ਦੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਵਾਧੂ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਅਤੇ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਕਿਸੇ ਵੀ ਸ਼ੱਕੀ ਵਸਤੂ ਜਾਂ ਸ਼ੱਕੀ ਵਿਅਕਤੀ ਦੀ ਖਬਰ ਮਿਲੇ ਤਾਂ ਪੁਲਿਸ ਨੂੰ ਇਸ ਦੇ ਸਬੰਧ ਵਿੱਚ ਸੂਚਨਾ ਦਿੱਤੀ ਜਾਵੇ। ਐਸਐਸਪੀ ਸ਼ੁਭਮ ਅਗਰਵਾਲ ਨੇ ਹੋਰ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਸਮਾਜ ਵਿਰੋਧੀ ਜਾਂ ਦੇਸ਼ ਵਿਰੋਧੀ ਜਿਹੜੀ ਇਸ ਤਰੀਕੇ ਦੀ ਤਾਕਤ ਹੁੰਦੀ ਹੈ, ਉਹ ਐਕਟਿਵ ਹੋ ਜਾਂਦੀ ਹੈ ਤੇ ਉਹ ਅ, ਕਿਤੇ ਨਾ ਕਿਤੇ ਇਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੀ ਹੈ। ਇਨ ਸਾਰੀ ਗੱਲਾਂ ਨੂੰ ਦੇਖਦੇ ਹੋਏ ਤੇ ਇਹਦੇ ਨਾਲ ਨਾਲ ਅ, ਸਾਡੇ ਜ਼ਿਲ੍ਹੇ ਦੇ ਵਿੱਚ ਇਹਨੂੰ ਪ੍ਰੋਪਰ ਜਿੱਦਾਂ ਕ੍ਰਾਈਮ ਫ੍ਰੀ ਚੱਲ ਰਿਹਾ ਹੈ, ਪਿਛਲੇ ਕਾਫੀ ਸਮਾਂ ਤੋਂ ਪੀਸਫੁਲ ਚੱਲ ਰਿਹਾ ਹੈ, ਉਸ ਤਰੀਕੇ ਨਾਲ ਹੀ ਇਹਨੂੰ ਬਰਕਰਾਰ ਰੱਖਦੇ ਹੋਏ ਸਾਡੀ ਜਿਹੜੀ ਪੁਲਿਸ ਫੋਰਸ ਹੈ, ਉਹ ਮੁਸਤੈਦੀ ਨਾਲ ਤੈਨਾਤ ਹੈ, ਕਾਇਮ ਹੈ ਆਪਣੇ ਇਲਾਕੇ ਦੇ ਵਿੱਚ। ਨਾਕਾਬੰਦੀ ਤੇ ਕਿਲਾਬੰਦੀ ਪੂਰੇ ਹੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਅਸੀਂ ਕੀਤੀ ਹੋਈ ਹੈ, ਜਿਹਦੇ ਵਿੱਚ ਚਾਰੋਂ ਜਿਹੜੇ ਪਾਸੋਂ ਜਿਹੜੇ ਐਕਸੈਸ ਰੋਡਸ ਹੈਗੇ ਆ, ਜਿਹੜੇ ਜ਼ਿਲ੍ਹੇ ਨੂੰ ਲੀਡ ਕਰਦੇ ਆ, ਉਹ ਸਾਰਿਆਂ ਤੇ ਲਗਾਤਾਰ ਚੌਵੀ ਬਟਾ ਸੱਤ ਨਾਕਾਬੰਦੀ ਚੱਲ ਰਹੀ ਹੈ। ਜਿਹੜੇ ਇੰਪੋਰਟੈਂਟ ਪਬਲਿਕ ਪਲੇਸਿਸ ਹੈ, ਜਿਵੇਂ ਕਿ ਬੱਸ ਸਟੈਂਡ, ਰੇਲਵੇ ਸਟੇਸ਼ਨ, ਹੋਰ ਜਿਹੜੇ ਭੀੜੇ ਆ ਜਿਹੜੀ ਸੜਕਾਂ ਨੇ ਜਾਂ ਗਲੀਆਂ ਨੇ ਜਾਂ ਮੇਨ ਜਿਹੜੇ ਸਾਡੇ ਬਾਜ਼ਾਰ ਨੇ, ਸਾਰੇ ਤੇ ਹੀ ਸਾਡੀ ਜਿਹੜੀ ਟੀਮ ਹੈ ਲਗਾਤਾਰ ਅ, ਉਹਨਾਂ ਦੀ ਚੈਕਿੰਗ ਕਰ ਰਹੀ ਹੈ ਤੇ ਮੁਸਤੈਦੀ ਨਾਲ ਉਸ 'ਤੇ ਅਸੀਂ ਅ, ਆਪਣੀ ਅ, ਡਿਊਟੀਆਂ ਕਰ ਰਹੇ ਹਾਂ। ਉਸੀ ਲੜੀ ਦੇ ਵਿੱਚ ਅੱਜ ਅਸੀਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਫਲੈਗ ਮਾਰਚ ਤੇ ਫੋਲੋਡ ਬਾਈ ਅ ਫੁੱਟ ਮਾਰਚ ਉਹ ਅਸੀਂ ਕਰ ਰਹੇ ਹਾਂ ਤੇ ਇਹਦੇ ਵਿੱਚ ਕਰੀਬ ਡੇਢ ਸੌ ਦੇ ਕਰੀਬ ਜਿਹੜੇ ਸਾਡੇ ਮੁਲਾਜ਼ਮ ਹੈ, ਉਹ ਪਾਰਟਿਸਿਪੇਟ ਕਰ ਰਹੇ ਹੈ ਤੇ ਐਸਪੀਡੀ ਸਾਹਿਬ ਇਹਨੂੰ ਪੂਰੇ ਇਸ ਨੂੰ ਨਿਗਰਾਨੀ ਨੂੰ ਲੀਡ ਕਰ ਰਹੇ ਹੈ ਤੇ ਅਸੀਂ ਆਪ ਇਹਦੇ ਵਿੱਚ ਅੱਗੇ ਤੋਂ leading from the front participate ਕਰ ਰਹੇ ਹਾਂ।
ਤੇ ਇਹ ਸਾਰੀ ਅ, ਗੱਲਾਂ ਤੋਂ ਮੇਰੀ ਲੋਕਾਂ ਨੂੰ ਸਿਰਫ ਇਹੀ ਅਪੀਲ ਹੈ ਕਿ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਐਂਟੀ ਸੋਸ਼ਲ ਜਾਂ ਐਂਟੀ ਨੈਸ਼ਨਲ ਐਕਟੀਵਿਟੀ ਦੇ ਬਾਰੇ ਜਾਂ ਜਿੱਦਾਂ ਸਰਕਾਰ ਦਾ ਚ- ਚੱਲ ਰਿਹਾ ਹੈ ਮੁਹਿੰਮ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ, ਉਹਦੇ ਉਸ ਨੂੰ ਲੈ ਕੇ ਤੁਹਾਡੇ ਕੋਲ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਮਿਲਦੀ ਹੈ, ਤੁਸੀਂ ਪੁਲਿ- ਪੁਲਿਸ ਕੰਟਰੋਲ ਰੂਮ, ਜਿਹਦੇ ਵਿੱਚ ਇੱਕ ਸੌ ਬਾਰਾਂ ਨੰਬਰ ਤੇ ਟੋਲ ਫ੍ਰੀ ਨੰਬਰ ਹੈ, ਉਹਦੇ ਤੁਸੀਂ ਆਪਣੀ ਗੱਲ ਕਹਿ ਸਕਦੇ ਹੋ। ਉਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ, ਉਹਦੇ ਵਿੱਚ ਤੁਸੀਂ ਆਪਣੀ ਜਿਹੜੀ ਹੈਗੀ ਹੈ ਇਨਫੋਰਮੇਸ਼ਨ ਦੇ ਸਕਦੇ ਹੋ ਜਾਂ ਡਾਇਰੈਕਟਲੀ ਵੀ ਕਿਸੇ ਵੀ ਅ, ਸਾਡੇ ਅਫਸਰ ਕੋਲ ਜਾਂ ਮੁਲਾਜ਼ਮ ਕੋਲ ਆ ਕੇ, ਸਾਡੇ ਜਿਹੜੇ ਮਹਿਕਮੇ ਦੇ ਕਿਸੇ ਵੀ ਪੁਲਿਸ ਅਫਸਰ ਕੋਲ ਆ ਕੇ ਤੁਸੀਂ ਆਪਣੀ ਗੱਲ ਕਰ ਸਕਦੇ ਹੋ ਤੇ ਟਾਈਮ ਬਾਉਂਡ ਮੈਨਰ ਦੇ ਵਿੱਚ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਧੰਨਵਾਦ।